ਦਿੱਲੀ 'ਚ ਇੱਕ ਪ੍ਰਦਰਸ਼ਨ ਹੋਇਆ। ਲੋਕਾਂ ਦਾ ਕਹਿਣਾ ਸੀ ਸਾਡੇ ਬੱਚਿਆਂ ਨੂੰ ਧੱਕੇ ਨਾਲ ਰਸ਼ੀਅਨ ਆਰਮੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਹਾਂ, ਰਸ਼ੀਅਨ ਆਰਮੀ। ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਬੱਚਿਆਂ ਨੂੰ ਰਸ਼ੀਅਨ ਆਰਮੀ ਦੇ ਵਿੱਚ ਸ਼ਾਮਲ ਕਰਕੇ ਯੂਕਰੇਨ ਦੇ ਖਿਲਾਫ ਜੰਗ ਦੇ ਵਿੱਚ ਭੇਜਿਆ ਜਾ ਰਿਹਾ ਹੈ। ਜਿਹੜੀਆਂ ਥਾਵਾਂ ਤੇ ਉਹਨਾਂ ਨੂੰ ਭੇਜਿਆ ਗਿਆ, ਉਹ ਥਾਵਾਂ ਸੁਰੱਖਿਅਤ ਨਹੀਂ। ਸਾਡੇ ਬੱਚਿਆਂ ਨੂੰ ਸਹੀ ਸਲਾਮਤ ਕਿਸੇ ਤਰੀਕੇ ਨਾਲ ਵਾਪਸ ਘਰੇ ਲਿਆਓ।
बहुत परेशान है मेरा लड़का वहाँ पर, बोलता है अम्मी जल्दी से बुला लो, अम्मी बुला लो, हम लोग को बहुत परेशानी में है। हाँ, नहीं खाने का ठीक है, नहीं पीने का ठीक है, कुछ के अवस्था नहीं है बाबू।
उसने उसने बताया, मेरे पास अभी तक चार बम गिर चुके हैं और उसको बहुत चोट लगी हुई है।
ਸਤਿ ਸ਼੍ਰੀ ਅਕਾਲ, ਮੈਂ Harneksinghbajwa, ਤੁਸੀਂ ਦੇਖ ਰਹੇ ਹੋ Haaq. ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਰਸ਼ੀਆ ਦੇ ਵਿੱਚ ਫਸੇ ਨੌਜਵਾਨਾਂ ਬਾਰੇ, ਖਾਸ ਉਹਨਾਂ ਨੂੰ ਕਿਵੇਂ ਵਰਗਲਾ ਕੇ ਉੱਥੇ ਆਰਮੀ ਦੇ ਵਿੱਚ ਫਸਾ ਦਿੱਤਾ ਗਿਆ, ਯੁੱਧ ਦੇ ਮੈਦਾਨ ਦੇ ਵਿੱਚ ਉਹਨਾਂ ਦੀ ਹਾਲਤ ਕਿਹੋ ਜਿਹੀ ਆ, ਭਾਰਤ ਸਰਕਾਰ ਉਹਨਾਂ ਨੂੰ ਵਾਪਸ ਲਿਆਉਣ ਲਈ ਕੀ ਕਰ ਰਹੀ ਹੈ, ਉਹਨਾਂ ਦੇ ਪਰਿਵਾਰਾਂ ਦੀ ਕੀ ਮੰਗ ਆ ਅਤੇ ਉਹ ਨੌਜਵਾਨਾਂ ਦੀ ਕੀ ਮੰਗ ਆ। ਕੁਝ ਵਕਤ ਪਹਿਲਾਂ Social Media ਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ Viral ਹੋਈ ਸੀ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਜਿਹੜਾ ਇਹ ਕਹਿ ਰਿਹਾ ਆ ਕਿ ਮੈਨੂੰ ਧੱਕੇ ਨਾਲ ਰਸ਼ੀਅਨ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਇਸ ਵਕਤ ਮੈਂ ਉਸ ਇਲਾਕੇ ਵਿੱਚ ਹਾਂ ਜਿੱਥੇ ਰਸ਼ੀਆ ਨੇ ਕਬਜ਼ਾ ਕੀਤਾ ਹੋਇਆ ਹੈ, ਯੂਕਰੇਨ ਦਾ ਖਾਸ ਉਹ ਏਰੀਆ ਆ। ਮੈਂ ਆਪਣੇ ਆਰਮੀ ਦੇ ਗਰੁੱਪ ਨਾਲੋਂ ਵੱਖ ਹੋ ਗਿਆ, ਅੱਠ ਦਿਨ ਹੋ ਗਏ ਮੈਨੂੰ ਭਟਕਦਿਆਂ ਨੂੰ।
हम बस्ती मेरा नाम अजय कुमार। वहाँ पे हमारे ऊपर हवाई फायर होता है ड्रोन से, उसके बाद मिसाइलें दागी गई यूक्रेन की तरफ से। तो हम चार बंदे थे ग्रुप में, एक तो वहीं खत्म हो गया और दो भाग गए कहीं और मैं वहाँ से रास्ता भटक गया।
ਅਜੇ ਵਾਪਸ ਤਾਂ ਇੰਡੀਆ ਆ ਗਿਆ, ਪਰ ਜਿਵੇਂ ਉਹ ਆਉਣਾ ਚਾਹੁੰਦਾ ਸੀ ਉਵੇਂ ਨਹੀਂ ਆਇਆ। ਯਾਨੀ ਕਿ ਨੌ ਦਸੰਬਰ ਨੂੰ ਇੰਡੀਅਨ ਐਮਬੈਸੀ ਨੇ ਮਾਸਕੋ ਤੋਂ ਰਾਜਸਥਾਨ ਦੇ ਵਿੱਚ ਅਜੇ ਦੇ ਪਰਿਵਾਰ ਨੂੰ ਫੋਨ ਕੀਤਾ, ਜਾਣਕਾਰੀ ਦਿੱਤੀ ਕਿ ਅਜੇ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਰਸ਼ੀਆ ਵੱਲੋਂ ਜਿਹੜਾ ਡੈਥ ਸਰਟੀਫਿਕੇਟ ਜਾਰੀ ਕੀਤਾ ਗਿਆ, ਉਹਦੇ ਵਿੱਚ ਲਿਖਿਆ ਗਿਆ died during active military service, ਯਾਨੀ ਕਿ ਮਿਲਟਰੀ ਦੀਆਂ ਸੇਵਾਵਾਂ ਨਿਭਾਉਂਦਿਆਂ ਜਾਨ ਗਈ। ਅਜੇ ਅਤੇ ਰਕੇਸ਼ ਕੁਮਾਰ ਦੇ ਸ਼ਵ ਭਾਰਤ ਆਏ, ਦੋਨਾਂ ਨੂੰ ਦਿੱਲੀ ਏਅਰਪੋਰਟ ਤੋਂ ਰਿਸੀਵ ਕੀਤਾ। ਹਾਲਾਂਕਿ ਉਹ ਜੀ ਬੇਸ਼ੱਕ ਆਪਣੀ ਮਾਂ ਧਰਤੀ ਤੇ ਨਹੀਂ ਪਾਏ, ਪਰ ਅਖੀਰਲਾ ਅੰਤਿਮ ਕਿਰਿਆਕਰਮ ਉਹਨਾਂ ਦਾ ਆਪਣੀ ਮਾਂ ਧਰਤੀ ਤੇ ਕੀਤਾ ਗਿਆ। ਹੁਣ ਤੁਹਾਡੇ ਵੀ ਮਨ ਦੇ ਵਿੱਚ ਉਹ ਸਵਾਲ ਖੜੇ ਹੋਣ ਲੱਗ ਪਏ ਹੋਣਗੇ ਜਿਹੜੇ ਮੇਰੇ ਹੋਏ ਸੀ ਸਾਰੀ ਖਬਰ ਨੂੰ ਪੜ੍ਹਦੇ ਹਾਂ ਕਿ ਰਸ਼ੀਅਨ ਆਰਮੀ ਦੇ ਵਿੱਚ ਇੰਡੀਅਨ ਸਿਟੀਜ਼ਨ ਨੂੰ ਕਿਉਂ ਭਰਤੀ ਕੀਤਾ ਔਰ ਕਿੱਦਾਂ ਕਰ ਲਿਆ ਗਿਆ। ਇਹਦੀਆਂ ਜਦੋਂ ਪਰਤਾਂ ਖੋਲ੍ਹਦੇ ਹਾਂ ਤਾਂ ਇੱਕ ਗਰੁੱਪ ਜ਼ਿਕਰ ਦੇ ਵਿੱਚ ਆਉਂਦਾ ਆ, Wagner group.
The Wagner Group.
The Wagner Group.
The Wagner Group.
ਇੱਕ ਪ੍ਰਾਈਵੇਟ ਮਿਲਟਰੀ ਦਾ ਗਰੁੱਪ ਆ ਜੋ ਰਸ਼ੀਆ ਵੱਲੋਂ ਖਾਸ ਉਹਨਾਂ ਇਲਾਕਿਆਂ ਦੇ ਵਿੱਚ ਜੰਗ ਲੜ ਰਿਹਾ ਜਿੱਥੇ ਯੂਕਰੇਨ ਦੇ ਇਲਾਕਿਆਂ ਦੇ ਵਿੱਚ ਰਸ਼ੀਆ ਨੇ ਕਬਜ਼ਾ ਕੀਤਾ ਹੋਇਆ ਹੈ ਜਾਂ ਬਾਰਡਰ ਤੇ ਮੇਨ ਏਰੀਆ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੈਪ ਤੇ ਵੀ ਇਸ ਏਰੀਆ ਦੇ ਵਿੱਚ ਇਸ ਵਕਤ ਵਾਗਨਰ ਦੇ ਗਰੁੱਪਸ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਖਾਸ ਉਹਨਾਂ ਏਰੀਆ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸਥਿਤੀ ਹੈ। ਜਦੋਂ ਇਹਨਾਂ ਗਰੁੱਪਾਂ ਦੀ ਭਰਤੀ ਬਾਰੇ ਹੋਰ ਸਰਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੁਝ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਜਿਹਨੇ ਬਹੁਤ ਹੈਰਾਨ ਕੀਤਾ, ਯਾਨੀ ਕਿ ਬਹੁਤ ਲੋਕਾਂ ਨੂੰ ਇਹਨਾਂ ਗਰੁੱਪਾਂ ਦੇ ਵਿੱਚ ਧੱਕੇ ਨਾਲ ਸ਼ਾਮਿਲ ਕਰਵਾ ਦਿੱਤਾ ਜਾਂਦਾ, ਯਾਨੀ ਕਿ ਇਹਨਾਂ ਗਰੁੱਪਾਂ ਲਈ ਏਜੰਟਸ ਕੰਮ ਕਰਦੇ ਨੇ, ਵੱਖ-ਵੱਖ ਮੁਲਕਾਂ ਤੋਂ ਲੋਕਾਂ ਨੂੰ ਵਰਗਲਾ ਕੇ ਲਿਆਂਦਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਤੁਹਾਨੂੰ ਵਰਕ ਪਰਮਿਟ ਦਵਾਵਾਂਗੇ ਜਾਂ ਸਟੂਡੈਂਟ ਵੀਜ਼ਾ ਦਵਾਵਾਂਗੇ, ਤੁਹਾਡਾ ਭਵਿੱਖ ਬਦਲ ਜਾਊਗਾ, ਪਰ ਹਕੀਕਤ ਦੇ ਵਿੱਚ ਉਹਨਾਂ ਨੂੰ ਲਿਆ ਕੇ ਇੱਥੇ ਆਰਮੀ ਦੇ ਵਿੱਚ ਸ਼ਾਮਿਲ ਕਰਵਾ ਦਿੱਤਾ ਜਾਂਦਾ ਹੈ। ਸਿਰਫ ਇੰਡੀਆ ਦੇ ਲੋਕ ਨਹੀਂ ਆ, ਯੂਕਰੇਨ ਦੀ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ, ਜਿਹੜੀ ਵੀਡੀਓ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਯੂਕਰੇਨ ਦੇ ਵਿੱਚ ਇੱਕ ਰਸ਼ੀਅਨ ਸੋਲਜਰ ਫੜਿਆ ਸੀ।
Je ne parle pas le russe. Je ne lis même pas.
Moi, je choisis d'arriver au front.
ਔਰ ਸਿਰਫ ਏਜੰਟ ਵਰਗਲਾ ਕੇ ਨਹੀਂ ਲਿਆਉਂਦੇ, ਕੁਝ ਐਸੇ ਲੋਕ ਵੀ ਇਸ ਆਰਮੀ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੂੰ ਰਸ਼ੀਆ ਦੇ ਵਿੱਚ ਸਜ਼ਾ ਹੋਈ ਸੀ, ਉਹ ਸਜ਼ਾ ਮਾਫੀ ਦੀ ਖਾਤਰ ਹੁਣ ਜੰਗ ਤੇ ਜਾਣ ਲਈ ਤਿਆਰ ਹੋ ਗਏ ਨੇ। ਤੁਸੀਂ ਜਦੋਂ ਇਹਨੂੰ ਹੋਰ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹੋ ਤਾਂ ਇੱਕ ਸ਼ਬਦ ਚਰਚਾ ਦੇ ਵਿੱਚ ਆਉਂਦਾ ਹੈ, Human Trafficking. ਤੁਸੀਂ ਜਿੰਨੇ ਵੀ ਇੰਡੀਅਨ ਸਿਟੀਜ਼ਨਸ ਜਿਨ੍ਹਾਂ ਨੂੰ ਰਸ਼ੀਆ ਦੀ ਆਰਮੀ ਦੇ ਵਿੱਚ ਧੱਕੇ ਨਾਲ ਭਰਤੀ ਕਰਵਾਇਆ ਗਿਆ, ਕਈਆਂ ਦੇ ਕੰਟਰੈਕਟ ਜਿਨ੍ਹਾਂ ਦੇ ਸਾਈਨ ਕਰਵਾ ਦਿੱਤੇ ਗਏ ਧੱਕੇ ਨਾਲ ਵਰਗਲਾ ਕੇ, ਉਹਨਾਂ ਸਾਰਿਆਂ ਦਾ ਇੱਕ ਕਾਮਨ ਕਾਰਨ ਦੇਖ ਸਕਦੇ ਹੋ, ਉਹਨਾਂ ਨਾਲ ਇਮੀਗ੍ਰੇਸ਼ਨ ਦੇ ਏਜੰਟਸ ਨੇ ਠੱਗੀ ਕੀਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ। ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ।
हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हम सब साथी रशिया घूमने के लिए आए थे नए साल पर। हमें यहाँ पर एक एजेंट मिला, उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ। उसने हमको ना वहीं पर बेलारूस हाईवे पर छोड़ दिया और वहाँ फिर हमको पुलिस ने पकड़ लिया। पुलिस ने पकड़कर रशिया आर्मी को दे दिया हमें।
यही कह रहे हैं, लेकिन अभी आपको जाना ही पड़ेगा बोल के बोल रहे हैं। जयशंकर सर से और पीएम मोदी सर से हम हमारी गुजारिश है कि हमको जल्द से जल्द इधर से बाहर निकालें।
ਜਾਣੀ ਕਿ ਇੱਥੋਂ ਜਦੋਂ ਜਹਾਜ਼ ਦੇ ਵਿੱਚ ਬੈਠੇ ਸੀ, ਬਹੁਤਿਆਂ ਨੂੰ ਇਹ ਸੀ ਅਸੀਂ ਵਿਦਿਆਰਥੀ ਬਣ ਕੇ ਜਾ ਰਹੇ ਹਾਂ, ਬਹੁਤਿਆਂ ਨੂੰ ਇਹ ਸੀ ਅਸੀਂ ਉੱਥੇ ਕੰਮ ਲੱਗਾਂਗੇ, ਪਰ ਹਕੀਕਤ ਦੇ ਵਿੱਚ ਅਜਿਹਾ ਕੁਝ ਨਹੀਂ ਹੋਣ ਵਾਲਾ ਸੀ। ਉਹਨਾਂ ਨੂੰ ਜੰਗ ਦੇ ਇਲਾਕਿਆਂ ਦੇ ਵਿੱਚ ਭੇਜਿਆ ਜਾਣਾ ਸੀ। ਤੁਸੀਂ ਆਪ ਸੋਚੋ, ਘਰਦਿਆਂ ਨੇ ਚਾਵਾਂ ਨਾਲ ਤੁਹਾਨੂੰ ਬਾਹਰ ਮੁਲਕ ਦੇ ਵਿੱਚ ਭੇਜਿਆ ਹੋਵੇ, ਤੁਸੀਂ ਜਹਾਜ਼ ਦੇ ਵਿੱਚ ਬੈਠ ਕੇ ਵੱਡੇ ਸੁਪਨੇ ਲੈ ਰਹੇ ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਜਿਸ ਦੇਸ਼ ਵਿੱਚ ਜਾ ਰਹੇ ਹੋ, ਜਿਸ ਏਜੰਟ ਨੇ ਤੁਹਾਨੂੰ ਭੇਜਣਾ ਆ, ਉਹਨੇ ਇਹ ਤੈਅ ਕੀਤਾ ਹੋਇਆ ਕਿ ਤੁਸੀਂ ਉੱਥੇ ਜਾਂਦਿਆਂ ਆਰਮੀ ਦੇ ਵਿੱਚ ਸ਼ਾਮਲ ਹੋ ਕੇ ਜੰਗ ਦੇ ਇਲਾਕਿਆਂ 'ਚ ਚੱਲ ਜਾਓਗੇ। ਇਹ ਸਿਰਫ ਮਾਮਲਾ ਰਸ਼ੀਆ ਦਾ ਨਹੀਂ ਆ, ਤੁਸੀਂ ਈਰਾਨ ਦੇ ਵਿੱਚ ਤਿੰਨ ਪੰਜਾਬੀ ਜਦੋਂ ਕਿਡਨੈਪ ਹੋਏ ਸੀ, ਉਹਨਾਂ ਦੇ ਪਰਿਵਾਰ ਦੀ ਵੀਡੀਓ ਦੇਖ ਸਕਦੇ ਹੋ।
ਸਾਨੂੰ ਕਹਿੰਦਾ ਵੀ ਪੱਚੀ ਤਰੀਕ ਨੂੰ ਘਰੋਂ ਤੁਸੀਂ ਚਲੇ ਜਾਇਓ, ਤਾਂ ਉੱਥੇ ਮੈਂ ਮੂਹਰੇ ਹੋਟਲ ਦਾ ਐਡਰੈਸ ਦੇ ਦਿੱਤਾ ਵੀ ਉੱਥੇ ਪਹੁੰਚ ਜਾਇਓ। ਹਾਂਜੀ, ਬੱਚਿਆਂ ਦੀ ਕੁੱਟਮਾਰ ਕਰਦੇ ਸੀ, ਧਮਕੀਆਂ ਬਹੁਤ ਦਿੰਦੇ ਸੀ, ਕਦੀ ਅਸੀਂ ਕੰਨ ਲਾਹ ਦੇਣੇ ਇਹਨਾਂ ਦੇ ਛੁਰੇ ਮਾਰ ਮਾਰ ਕੇ ਦੀ ਵੀਡੀਓ ਕਾਲਾਂ।
ਦੂਸਰੀ ਤਰਫ ਅਸੀਂ ਸਰਕਾਰ ਦੀ ਗੱਲ ਕਰੀਏ ਤਾਂ ਭਾਰਤ ਸਰਕਾਰ ਦਾ ਇਹ ਕਹਿਣਾ, ਅਸੀਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ, ਰਸ਼ੀਆ ਦੇ ਤਾਲਮੇਲ ਦੇ ਵਿੱਚ ਹਾਂ, ਜਿਹਨੇ ਵੀ ਸਾਡੇ ਭਾਰਤੀ ਨਾਗਰਿਕ ਉੱਥੇ ਨੇ ਉਹਨਾਂ ਨੂੰ ਵਾਪਸ ਲਿਆਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
In the last few months, yes, we have come to know, we have been informed of several Indian nationals who've been recruited in the Russian army. Uh, we have once again taken up the matter with the Russian authorities to have them released at the earliest, as also uh, to put an end to this practice.
ਅਠਾਰਾਂ ਦਸੰਬਰ ਨੂੰ ਜਿਹੜੇ ਅੰਕੜੇ ਜਾਰੀ ਕੀਤੇ ਗਏ, ਉਹਨਾਂ ਦੇ ਵਿੱਚ ਦੱਸਿਆ ਗਿਆ ਦੋ ਸੌ ਦੋ ਇੰਡੀਅਨ ਸਿਟੀਜ਼ਨ ਨੂੰ ਰਸ਼ੀਅਨ ਆਰਮੀ ਦੇ ਵਿੱਚ ਭਰਤੀ ਕੀਤਾ ਗਿਆ, ਇਹਨਾਂ ਦੇ ਵਿੱਚੋਂ ਛੱਬੀਆਂ ਦੀ ਮੌਤ ਹੋ ਗਈ, ਸੱਤ ਲਾਪਤਾ ਨੇ। ਸਰਕਾਰ ਦਾ ਇਹ ਕਹਿਣਾ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਵਾਪਸ ਵੀ ਲਿਆਂਦਾ ਗਿਆ ਹੈ, ਪੰਜਾਹ ਦੀ ਹੋਰ ਗੱਲ ਚੱਲ ਰਹੀ ਹੈ ਅਤੇ ਜਿਨ੍ਹਾਂ ਦੇ ਸ਼ਵ ਹਜੇ ਤੱਕ ਭਾਰਤ ਨਹੀਂ ਵਾਪਸ ਆਏ, ਉਹਨਾਂ ਦੇ ਪਰਿਵਾਰਾਂ ਦੇ ਡੀਐਨਏ ਉੱਥੇ ਭੇਜੇ ਗਏ ਨੇ ਤਾਂ ਜੋ ਉਹਨਾਂ ਸ਼ਵਾਂ ਦੀ ਪਛਾਣ ਹੋ ਸਕੇ। ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵਾਰ-ਵਾਰ ਇਹ ਗੱਲ ਕਹਿ ਰਹੀ ਹੈ ਕਿ ਜੇ ਤੁਹਾਡੇ ਨਾਲ ਕੋਈ ਵੀ Social Media ਤੋਂ ਜਾਂ ਨਿੱਜੀ ਤੌਰ ਤੋਂ ਰਾਬਤਾ ਕਰਦਾ ਹੈ, ਤੁਹਾਨੂੰ ਇਹ ਵਰਗਲਾਉਂਦਾ ਹੈ, ਤੁਹਾਨੂੰ ਰਸ਼ੀਆ ਭੇਜਦੇ ਹਾਂ, ਉੱਥੇ ਤੁਹਾਨੂੰ ਚੰਗੀ ਤਨਖਾਹ ਮਿਲੂਗੀ, ਉੱਥੇ ਤੁਹਾਡਾ ਸੁਨਹਿਰੀ ਭਵਿੱਖ ਹੋਊਗਾ।
Stay away from offers being made to serve in the Russian army, because it is an offer that is That is fraught with danger to life and there's risk to life. So, and once again, we have said this so many times, in spite of our repeated reminders, people continue to enlist. It is obviously, if somebody uh, wants to do it, he or she, uh, we cannot stop him, but we continue to press that you must be aware of the dangers that are there uh, once you sign up for these jobs.
ਇਸੇ ਕੰਟਰੀ ਵੱਲੋਂ ਨਹੀਂ, ਮੈਂ ਬਾਕੀ ਕੰਟਰੀਆਂ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਤੁਹਾਨੂੰ ਜਦੋਂ ਕਿਤੋਂ ਦਾ ਵੀ ਵੀਜ਼ਾ ਜੇ ਕੋਈ ਲਗਵਾ ਕੇ ਦੇਣ ਦਾ ਦਾਅਵਾ ਕਰਦਾ ਹੈ ਤਾਂ ਪਹਿਲਾਂ ਵੀਜ਼ਾ ਚੈੱਕ ਕਰੋ, ਪਹਿਲਾਂ ਸਥਿਤੀ ਚੈੱਕ ਕਰੋ। Human Trafficking ਇਸ ਵਕਤ ਦੁਨੀਆ ਦਾ ਬਹੁਤ ਵੱਡਾ ਮੁੱਦਾ ਬਣੀ ਹੋਈ ਹੈ। ਕੋਸ਼ਿਸ਼ ਕਰੋ ਕਿ ਐਸੇ ਝਾਂਸਿਆਂ ਤੋਂ ਤੁਸੀਂ ਬਾਹਰ ਰਹੋ, ਕਿਉਂਕਿ ਤੁਹਾਡੀ ਇਕੱਲਿਆਂ ਦੀ ਜਾਨ ਨਹੀਂ, ਤੁਹਾਡੇ ਨਾਲ ਬਹੁਤ ਲੋਕਾਂ ਦੀ ਜਾਨ ਜੁੜੀ ਹੁੰਦੀ ਹੈ, ਪਰਿਵਾਰ, ਰਿਸ਼ਤੇਦਾਰ ਅਤੇ ਹੋਰ ਸੰਗੀ ਸਾਥੀਆਂ ਦੀ। ਉਮੀਦ ਕਰਦਾ ਤੁਸੀਂ ਜਿੱਥੇ ਵੀ ਹੋਵੋਗੇ ਤੰਦਰੁਸਤ ਹੋਵੋਗੇ। ਜਿੰਨੇ ਵੀ ਰਸ਼ੀਆ ਦੇ ਵਿੱਚ ਜਾਂ ਹੋਰਾਂ ਮੁਲਕਾਂ ਦੇ ਵਿੱਚ Human Trafficking ਦਾ ਸ਼ਿਕਾਰ ਹੋ ਕੇ ਗਏ ਹੋਏ ਨੇ, ਉਹ ਸਹੀ ਸਲਾਮਤ ਇੱਕ ਦਿਨ ਆਪਣੇ ਵਾਪਸ ਘਰ ਪਰਤਣਗੇ।